ਰਿਸ਼ਤੇਦਾਰੀ ਵਿੱਚ ਗਏ ਇੱਕ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਖਬਰ ਫਾਜ਼ਿਲਕਾ ਦੇ ਪਿੰਡ ਹੌਜ ਉਰਫ ਗੰਧੜ ਤੋਂ ਆ ਰਹੀ, ਜਿੱਥੇ ਰਿਸ਼ਤੇਦਾਰੀ ਵਿੱਚ ਗਏ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਦਿੱਤਾ। ਘਰ ਦੀ ਮਾਲਕ ਪੀੜਤ ਮਹਿਲਾ ਨੇ ਦੱਸਿਆ ਕਿ ਉਹ ਰਿਸ਼ਤੇਦਾਰੀ ਦੇ ਵਿੱਚ ਚਾਰ ਦਿਨ ਪਹਿਲਾਂ ਗਏ ਸਨ ਤਾਂ ਪਿੱਛੋਂ ਉਹਨਾਂ ਦੇ ਘਰ ਚੋਰਾਂ ਨੇ ਨਿਸ਼ਾਨਾ ਬਣਾ ਦਿੱਤਾ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚੋਂ ਇਨਵੈਟਰ, ਬੈਂਟਰਾ, ਗੈਸ ਸਿਲੰਡਰ ਅਤੇ ਹੋਰ ਜ਼ਰੂਰੀ ਸਮਾਨ ਚੋਰੀ ਕਰਕੇ ਲੈ ਗਏ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਪਿੰਡ ਹੌਜ ਉਰਫ ਗੰਧੜ ਫਾਜ਼ਿਲਕਾ ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਹਨ ਕਿ ਹੁਣ ਉਹਨਾਂ ਨੂੰ ਕਿਸੇ ਵੀ ਪੁਲਿਸ ਪ੍ਰਸ਼ਾਸਨ ਦਾ ਡਰ ਨਹੀਂ ਰਿਹਾ। ਭਾਵੇਂ ਲੱਖ ਪੁਲਿਸ ਦਾਅਵਾ ਕਰ ਰਹੀ ਹੈ, ਪਰ ਅਜੇ ਵੀ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ।
ਕੀ ਨਾਮ ਹੈ?
ਪਾਛੋ ਬਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਗੰਧੌਰ ਖਰ ਗੰਧੜ।
ਜੋ ਅ, ਅੰ- ਚੋਰੀ ਨੂੰ ਅੰਜਾਮ ਦਿੱਤਾ ਗਿਆ, ਇਸ ਬਾਰੇ ਤੁਹਾਡਾ ਕਿੰਨਾ ਲਗਭਗ ਨੁਕਸਾਨ ਹੈ ਤੇ ਤੁਸੀਂ ਗਏ ਕਿੱਥੇ ਹੋਏ ਸੀਗੇ?
ਅਸੀਂ ਵਾਂਢੇ ਗਏ ਰਹੇ ਹਾਂ ਇੱਥੇ ਆ ਦੂਜੇ ਕੀ ਹਜ਼ਾਰੇ ਕੁੜੀ ਕੋਲ।
ਅੱਛਾ ਹੂੰ। ਤੇ ਨੁਕਸਾਨ ਦੀ ਗੱਲ ਕਰ ਲਈ ਤੇ ਕਿੰਨਾ ਕੁ ਲਗਭਗ ਹੋ ਗਿਆ ਹੋਣਾ?
ਨੁਕਸਾਨ ਸਿਲੰਡਰ ਚੋ ਗਿਆ, ਇਨਵਰਟਰ ਚੋ ਗਿਆ, ਦਾਣੇ ਕੱਢ ਲਗਾਏ, ਜੰਦਰਾ ਤੋੜ ਗਏ।
ਹੂੰ ਹੂੰ। ਤੁਸੀਂ ਇਹਦੀ ਤਲਾਹ ਪ੍ਰਸ਼ਾਸਨ ਨੂੰ ਦਿੱਤੀ ਹੈ?
ਨਹੀਂ ਦਿੱਤੀ ਅਜੇ, ਅਜੇ ਤਾਂ ਹੁਣ ਹੀ ਅਸੀਂ ਇੱਥੇ ਆਏ ਘਰੇ।
ਅੱਛਾ, ਕਿ ਲਗਭਗ ਕਿੰਨੇ ਦਿਨ ਹੋ ਗਏ ਗਏ ਨੂੰ?
ਹੁਣ ਕੀ ਪਤਾ ਰਾਤ ਨੂੰ ਪੈ ਨਹੀਂ ਕਿ ਉਹ ਸਵੇਰੇ ਦਿਨੇ ਪੈ ਨਹੀਂ, ਇਹ ਹੁਣ ਸਾਨੂੰ ਨਹੀਂ ਪਤਾ ਜੀ।
ਤੁਹਾਨੂੰ ਗਏ ਨੂੰ ਕਿੰਨੇ ਦਿਨ ਹੋ ਗਏ?
ਸਾਨੂੰ ਹੋ ਗਿਆ ਸੀ ਕੱਲ, ਨਹੀਂ ਤੇ ਪਰਸੋਂ ਚੌਥ ਗਏ।